ਇੱਥੇ ਕੀ ਸੀਗਾ ਉਸ ਵਕਤ ਮਾਹੌਲ?
ਮੈਨੂੰ ਪੌਣੇ ਕੁ ਨੌ ਵਜੇ ਫੋਨ ਆਇਆ ਸੀ ਜੀ, ਕਿਸੇ ਦਾ ਇਲਾਕੇ ਵਿੱਚ ਫੋਨ ਆਇਆ ਸੀਗਾ ਤੇ ਮੈਨੂੰ ਜਿਵੇਂ ਆਂਦੇ ਪੰਜ ਸੱਤ ਮਿੰਟ ਜਿਹੜੇ ਲੱਗੇ ਆ, ਜਦੋਂ ਮੈਂ ਇੱਥੇ ਪਹੁੰਚੀ ਹਾਂ ਤੇ ਮੈਂ ਇਹ ਕਹਿ ਸਕਦੀ ਹਾਂ ਇੱਕ ਤਰੀਕੇ ਨਾਲ ਭਾਂਬੜ ਮਚਿਆ ਹੋਇਆ ਸੀਗਾ। ਮਤਲਬ ਕਹਿ ਸਕਦੇ ਹਾਂ ਹੁਣ ਜੇ ਜਿਵੇਂ ਕਹਿ ਰਹੇ ਉਨੀ ਕੁ ਰੀਜ਼ਨ ਆਪਾਂ ਬ- ਕਹਿ ਦਈਏ ਬਹੁਤ ਜਲਦੀ ਅੱਗ ਫੜਨ ਦਾ ਇੱਕ ਸੀਗਾ, ਇੱਕ ਬਹਾਨਾ ਸੀਗਾ। ਬਸ ਮਿੰਟੋ ਮਿੰਟੀ ਕੰਮ ਐਸਾ ਹੋ ਗਿਆ ਕਿ ਕੰਟਰੋਲ ਵਿੱਚ ਹੋ ਹੀ ਨਹੀਂ ਸੀ ਰਹੀ ਤੇ ਫਾਇਰ ਬ੍ਰਿਗੇਡ ਨੇ ਵੀ ਆਂਦੇ ਹੁਣ ਪੰਦਰਾਂ ਵੀਹ ਮਿੰਟ ਲੱਗ ਗਏ ਸੀਗੇ, ਮਗਰ ਉਹਨਾਂ ਨੇ ਆ ਕੇ ਆਪਣਾ ਰੋਲ ਜੋ ਅਦਾ ਕੀਤਾ ਹੈ, ਮੈਂ ਉਹਨਾਂ ਨੂੰ ਧੰਨਵਾਦ ਕਰਦੀ ਹਾਂ, ਸਭ ਨੂੰ ਹੱਥ ਜੋੜ ਕੇ ਸ਼ੁਕਰੀਆ ਕਰਦੀ ਹਾਂ। ਕਿਉਂਕਿ ਦੋ ਮੈਂਬਰਸ ਇਹਨਾਂ ਦੇ ਪਰਿਵਾਰ ਦੇ ਜਿਹੜੇ ਉੱਪਰ ਕਮਰਿਆਂ 'ਚ ਬੰਦ ਸੀ ਔਰ ਲੱਭ ਨਹੀਂ ਸੀ ਰਹੇ, ਇਹ ਉਹਨਾਂ ਦੀ ਮਿਹਨਤ ਸੀਗੀ ਜਿਨ੍ਹਾਂ ਨੇ ਉਹ ਮੈਂਬਰਸ ਨੂੰ ਕੱਢਿਆ, ਹਸਪਤਾਲ ਤੱਕ ਪਹੁੰਚਾਇਆ। ਉਹਨਾਂ ਕਰਕੇ ਉਹ ਦੋ ਮੈਂਬਰ ਜਿਹੜੇ ਹਸਪਤਾਲ ਤੱਕ ਪਹੁੰਚਾਏ ਗਏ।
ਬਾਹਰ ਕੌਣ ਹੈਗਾ ਵਾ, ਕਦੋਂ ਦਾ ਇੱਥੇ ਰਹਿ ਰਿਹਾ, ਕੁਝ ਜਾਣਕਾਰੀ ਹੈ?
ਇਹ ਚੋਪੜਾ ਪਰਿਵਾਰ ਹੈ ਜੀ। ਇਹ ਮ, ਕਾਫੀ ਸਾਲਾਂ ਤੋਂ, ਮੈਨੂੰ ਲੱਗਦਾ ਪੰਜਾਹ ਸਾਲ ਪਲੱਸ ਹੀ ਹੋ ਗਏ ਹੋਣੇ ਆ ਇਸ ਪਰਿਵਾਰ ਨੂੰ ਇੱਥੇ ਰਹਿੰਦੇ ਹੋਏ।
ਇਹ ਕਾਰੋਬਾਰ ਇੱਥੇ ਹੀ ਕਰਦੇ ਸੀਗੇ?
ਅ, ਇਹਨਾਂ ਦਾ ਫੈਕਟਰੀ ਵਾਲਾ ਕੰਮ ਨਹੀਂ ਸੀ, ਇਹ ਰੈਜ਼ੀਡੈਂਸ਼ੀਅਲ ਏਰੀਆ ਜੀ, ਸਾਰਾ ਗੋਡਾਊਨ ਸੀਗਾ, ਕੁਝ ਸਮਾਨ ਇੱਥੇ ਰੱਖਿਆ ਜਾਂਦਾ ਸੀਗਾ।
ਕੀਤਾ ਕੁਝ ਸਮਾਨ
ਕੁਝ ਸਮਾਨ ਸਟੋਰ ਕੀਤਾ ਹੋਇਆ ਸੀ, ਕੋਈ ਫੈਕਟਰੀ ਨਹੀਂ ਇੱਥੇ ਚਲਾ ਰਹੇ ਸੀਗੇ। ਇੱਥੇ ਇਹਨਾਂ ਦੇ ਰੈਜ਼ੀਡੈਂਸ਼ੀਅਲ ਹੀ ਸੀ, ਰਹਿ ਰਹੇ ਸੀਗੇ ਇੱਥੇ।
ludhiana ਭਾਰਤ ਨਗਰ ਚੌਂਕ ਅਠੱਤਰ ਨੰਬਰ ਉਸੇ ਕੋਠੀ ਦੇ ਵਿੱਚ ਮੌਜੂਦ ਹੈਗੇ ਆ ਜਿੱਥੇ ਅੱਜ ਸਵੇਰੇ ਅੱਗ ਲੱਗੀ ਹੈਗੀ ਆ। ਤਸਵੀਰਾਂ ਤੁਹਾਨੂੰ ਦਿਖਾ ਦਿੰਦੇ ਆ। ਨੀਚੇ ਇਹ ਗਡਾਊਨ ਬਣਿਆ ਹੈ ਜਿੱਥੇ ਬਹੁਤ ਅ, ਵੱਡੀ ਮਾਤਰਾ ਦੇ ਵਿੱਚ ਕੱਪੜਾ ਪਿਆ ਹੋਇਆ ਵਾ। ਉੱਪਰ ਜਿਹੜੀ ਦੱਸਿਆ ਜਾ ਰਿਹਾ ਸੀ ਕਿ ਰਿਹਾਇਸ਼ ਸੀਗੀ, ਤਾਂ ਅੱਜ ਇਹ ਸਵੇਰੇ ਜਿਹੜੀ ਆ ਅੱਗ ਲੱਗੀ ਹੈਗੀ ਆ। ਇਸ ਅੱਗ ਲੱਗਣ ਕਾਰਨ ਅ, ਦੋ ਘਰ ਦੇ ਮੈਂਬਰਾਂ ਦੀ ਜਿਹੜੀ ਆ ਮੌਤ ਹੋਈ ਹੈਗੀ। ਇੱਕ ਅ, ਬਜ਼ੁਰਗ ਲੇਡੀ ਦੱਸੇ ਜਾ ਰਹੇ ਨੇ ਤੇ ਅਤੇ ਉਹਨਾਂ ਦਾ ਪੋਤਾ ਜਿਹੜਾ ਦੱਸਿਆ ਜਾ ਰਿਹਾ ਜਿਸ ਦੀ ਉਮਰ ਕਰੀਬ ਸਤਾਰਾਂ ਅਠਾਰਾਂ ਸਾਲ ਆ, ਉਸ ਦੀ ਵੀ ਜਿਹੜੀ ਆ ਅ, ਮੌਤ ਜਿਹੜੀ ਆ ਹੋਈ ਹੈਗੀ ਆ। ਅ, ਘਰ ਦੇ ਵਿੱਚ ਟੋਟਲ ਜਿਹੜੇ ਨੇ ਨੌਂ ਮੈਂਬਰ ਦੱਸੇ ਜਾ ਰਹੇ ਕਿ ਨੌਂ ਮੈਂਬਰ ਅ, ਘਰ ਦੇ ਵਿੱਚ ਰਹਿੰਦੇ ਸੀਗੇ। ਇਹ ਅੱਗ ਜਿਹੜੀ ਦੱਸਿਆ ਜਾ ਰਿਹਾ ਕਿ ਨੀਚੋਂ ਸ਼ੁਰੂ ਹੋਈ ਆ, ਉਸ ਤੋਂ ਬਾਅਦ ਅ, ਪੂਰੇ ਘਰ ਦੇ ਵਿੱਚ ਇੱਕਦਮ ਜਿਹੜਾ ਵਾ ਧੂੰਆਂ ਫੈਲ ਗਿਆ। ਤਾਂ ਅ, ਮੌਕੇ ਤੇ ਜਿਹੜੀਆਂ ਫਾਇਰ ਬ੍ਰਿਗੇਡ ਦੀਆਂ ਟੀਮਾਂ ਪਹੁੰਚੀਆਂ ਸੀ, ਇਲਾਕਾ ਨਿਵਾਸੀਆਂ ਨੇ ਜਿਹੜਾ ਵਾ ਅ, ਜਿਨ੍ਹਾਂ ਦੀ ਮਦਦ ਦੇ ਨਾਲ ਘਰ ਦੇ ਵਿੱਚ ਜਿਹੜੇ ਪਰਿਵਾਰਕ ਮੈਂਬਰ ਸੀ ਉਹਨਾਂ ਨੂੰ ਬਾਹਰ ਕੱਢਿਆ। ਤਾਂ ਜਿਹੜੇ ਬਜ਼ੁਰਗ ਤੇ ਜਿਹੜੇ ਉਹਨਾਂ ਦੇ ਪੋਤਾ ਸੀਗਾ ਉਹ ਇੱਕ ਕਮਰੇ ਦੇ ਵਿੱਚ ਸੀਗੇ, ਅ, ਜਿਸ ਕਰਕੇ ਸਾਹ ਅੰਦਰ ਘੁੱਟਣ ਕਰਕੇ ਉਹਨਾਂ ਦੀ ਜਿਹੜੀ ਆ ਅ, ਜੋ ਦੱਸਿਆ ਜਾ ਰਿਹਾ ਕਿ ਮੌਤ ਹੋ ਗਈ ਆ। ਫਿਲਹਾਲ ਇਹ ਮੌਕੇ ਦੀਆਂ ਤੁਹਾਨੂੰ ਤਸਵੀਰਾਂ ਦਿਖਾ ਰਹੇ ਆ। ਅ, ਅੱਗ ਬੇਸ਼ੱਕ ਬੁਝ ਚੁੱਕੀ ਆ, ਪਰਿਵਾਰਕ ਮੈਂਬਰ ਜਿਹੜੇ ਨੇ ਉਹ ਹਸਪਤਾਲ ਦੇ ਵਿੱਚ ਦਾਖਲ ਨੇ। ਨੌ ਮੈਂਬਰ ਜਿਹੜੇ ਨੇ ਜੁਆਇੰਟ ਫੈਮਿਲੀ ਦੱਸੀ ਜਾ ਰਹੀ ਕਿ ਘਰ ਦੀ ਇੱਕ ਜੁਆਇੰਟ ਫੈਮਿਲੀ ਜਿਹੜੀ ਇਸੇ ਘਰ ਦੇ ਵਿੱਚ ਰਹਿੰਦੀ ਸੀਗੀ। ਤਾਂ ਅੱਜ ਇਹ ਸਵੇਰੇ ਕਰੀਬ ਸਾਢੇ ਅੱਠ ਵਜੇ ਇਸੇ ਘਰ ਦੇ ਵਿੱਚ ਅੱਗ ਲੱਗੀ ਹੈ। ਕਰੀਬ ਸਾਢੇ ਅੱਠ ਵਜੇ ਦਾ ਸਮਾਂ ਹੈਗਾ ਵਾ ਦੱਸਿਆ ਜਾ ਰਿਹਾ ਸੀਗਾ। ਭਾਰਤ ਚੌਂਕ ਹੈ, ਅਠੱਤਰ ਨੰਬਰ ਕੋਠੀ ਹੈਗੀ ਹੈ ਜਿਸ ਦੇ ਵਿੱਚ ਇਹ ਅੱਗ ਲੱਗੀ ਹੈ। ਆਸ-ਪਾਸ ਦੇ ਘਰਾਂ ਨੂੰ ਤੁਰੰਤ ਜਿਹੜਾ ਵਾ ਖਾਲੀ ਕਰਾਇਆ ਗਿਆ। ਮੌਕੇ ਤੇ ਪ੍ਰਸ਼ਾਸਨ ਦੀਆਂ ਟੀਮਾਂ ਪਹੁੰਚੀਆਂ, ਮੁਹੱਲੇ ਵਾਲਿਆਂ ਵੱਲੋਂ ਤੁਰੰਤ ਜਿਹੜਾ ਵਾ ਘਰ ਦੇ ਵਿੱਚ ਇੱਕ ਰੈਸਕਿਊ ਕੀਤਾ ਗਿਆ ਸੀਗਾ। ਤਾਂ ਇਹ ਤਸਵੀਰਾਂ ਜੋ ਇੱਕ ਵਾਰੀ ਫਿਰ ਤੁਹਾਨੂੰ ਅਸੀਂ ਅੰਦਰ ਤੋਂ ਵੀ ਦਿਖਾਉਣ ਦੀ ਕੋਸ਼ਿਸ਼ ਕਰਾਂਗੇ, ਜਿੱਥੇ ਵੱਡੀ ਗਿਣਤੀ ਦੇ ਵਿੱਚ ਧਾਗਾ ਅਤੇ ਕੱਪੜਾ ਜਿਹੜਾ ਵਾ ਸਟੋਰ ਕੀਤਾ ਹੋਇਆ ਵਾ। ਤੇ ਅੱਗ ਦਾ ਹਲੇ ਕਾਰਨ ਜਿਹੜਾ ਵਾ ਉਹ ਨਹੀਂ ਸਾਹਮਣੇ ਆਇਆ ਕਿ ਅੱਗ ਕਿਸ ਤਰ੍ਹਾਂ ਲੱਗੀ ਹੈ, ਕਿੱਥੋਂ ਇਹ ਸ਼ੁਰੂਆਤ ਹੋਈ ਹੈਗੀ ਹੈ, ਇਸ ਤੇ ਬਾਰੇ ਹਲੇ ਕੀ ਜਾਣਕਾਰੀ ਨਹੀਂ ਹੈਗੀ। ਫਿਲਹਾਲ ਅੱਗ ਨੂੰ ਜਿਹੜਾ ਵਾ ਬੁਝਾ ਦਿੱਤਾ ਗਿਆ ਵਾ। ਕੁਝ ਲੋਕ ਜਿਹੜੇ ਨੇ ਆਸ-ਪਾਸ ਜਿਹੜੇ ਰਹਿੰਦੇ ਨੇ ਉਹ ਵੀ ਇੱਥੇ ਮੌਜੂਦ ਨੇ, ਉਹਨਾਂ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰ ਲੈਂਦੇ ਆ। ਇੱਥੇ ਕੀ ਸੀਗਾ ਉਸ ਵਕਤ ਮਾਹੌਲ?
ਮੈਨੂੰ ਪੌਣੇ ਨੌ ਵਜੇ ਫੋਨ ਆਇਆ ਸੀ ਜੀ, ਕਿਸੇ ਦਾ ਇਲਾਕੇ ਵਿੱਚ ਫੋਨ ਆਇਆ ਸੀਗਾ ਤੇ ਮੈਨੂੰ ਜਿਵੇਂ ਆਂਦੇ ਪੰਜ ਸੱਤ ਮਿੰਟ ਜਿਹੜੇ ਲੱਗੇ ਆ, ਜਦੋਂ ਮੈਂ ਇੱਥੇ ਪਹੁੰਚੀ ਹਾਂ ਤੇ ਮੈਂ ਕਹਿ ਸਕਦੀ ਹਾਂ ਇੱਕ ਤਰੀਕੇ ਨਾਲ ਭਾਂਬੜ ਮਚਿਆ ਹੋਇਆ ਸੀਗਾ। ਮਤਲਬ ਕਹਿ ਸਕਦੇ ਹਾਂ ਹੁਣ ਜੇ ਜਿਵੇਂ ਕਹਿ ਰਹੇ ਉਨੀ ਕੁ ਰੀਜ਼ਨ ਆਪਾਂ ਕਹਿ ਦਈਏ ਬਹੁਤ ਜਲਦੀ ਅੱਗ ਫੜਨ ਦਾ ਇੱਕ ਸੀਗਾ, ਇੱਕ ਬਹਾਨਾ ਸੀਗਾ, ਬਸ ਮਿੰਟੋ ਮਿੰਟੀ ਕੰਮ ਐਸਾ ਹੋ ਗਿਆ ਕਿ ਕੰਟਰੋਲ ਵਿੱਚ ਹੋ ਹੀ ਨਹੀਂ ਸੀ ਰਹੀ। ਤੇ ਫਾਇਰ ਬ੍ਰਿਗੇਡ ਨੇ ਵੀ ਆਂਦੇ ਹੁਣ ਪੰਦਰਾਂ ਵੀਹ ਮਿੰਟ ਲੱਗ ਗਏ ਸੀਗੇ, ਮਗਰ ਉਹਨਾਂ ਨੇ ਆ ਕੇ ਆਪਣਾ ਰੋਲ ਜੋ ਅਦਾ ਕੀਤਾ ਹੈ, ਮੈਂ ਉਹਨਾਂ ਨੂੰ ਧੰਨਵਾਦ ਕਰਦੀ ਹਾਂ, ਸਭ ਨੂੰ ਹੱਥ ਜੋੜ ਕੇ ਸ਼ੁਕਰੀਆ ਕਰਦੀ ਹਾਂ, ਕਿਉਂਕਿ ਦੋ ਮੈਂਬਰਸ ਇਹਨਾਂ ਦੇ ਪਰਿਵਾਰ ਦੇ ਜਿਹੜੇ ਉੱਪਰ ਕਮਰਿਆਂ 'ਚ ਬੰਦ ਸੀ ਔਰ ਲੱਭ ਨਹੀਂ ਸੀ ਰਹੇ, ਇਹ ਉਹਨਾਂ ਦੀ ਮਿਹਨਤ ਸੀਗੀ ਜਿਨ੍ਹਾਂ ਨੇ ਉਹ ਮੈਂਬਰਸ ਨੂੰ ਕੱਢਿਆ, ਹਸਪਤਾਲ ਤੱਕ ਪਹੁੰਚਾਇਆ। ਉਹਨਾਂ ਕਰਕੇ ਉਹ ਦੋ ਮੈਂਬਰ ਜਿਹੜੇ ਹਸਪਤਾਲ ਤੱਕ ਪਹੁੰਚਾਏ ਗਏ।
ਪਰਿਵਾਰ ਕੌਣ ਹੈਗਾ ਵਾ, ਕਦੋਂ ਦਾ ਇੱਥੇ ਰਹਿ ਰਿਹਾ, ਕੁਝ ਜਾਣਕਾਰੀ ਹੈ?
ਇਹ ਚੋਪੜਾ ਪਰਿਵਾਰ ਹੈ ਜੀ। ਇਹ ਕਾਫੀ ਸਾਲਾਂ ਤੋਂ, ਮੈਨੂੰ ਲੱਗਦਾ ਪੰਜਾਹ ਸਾਲ ਪਲੱਸ ਹੀ ਹੋ ਗਏ ਹੋਣੇ ਇਸ ਪਰਿਵਾਰ ਨੂੰ ਇੱਥੇ ਰਹਿੰਦੇ ਹੋਏ।
ਇਹ ਕਾਰੋਬਾਰ ਇੱਥੇ ਹੀ ਕਰਦੇ ਸੀਗੇ?
ਇਹਨਾਂ ਦਾ ਫੈਕਟਰੀ ਵਾਲਾ ਕੰਮ ਨਹੀਂ ਸੀ, ਇਹ ਰੈਜ਼ੀਡੈਂਸ਼ੀਅਲ ਏਰੀਆ ਜੀ, ਸਾਰਾ ਗੋਡਾਊਨ ਸੀਗਾ, ਕੁਝ ਸਮਾਨ ਇੱਥੇ ਰੱਖਿਆ ਜਾਂਦਾ ਸੀਗਾ, ਕੁਝ ਸਮਾਨ ਸਟੋਰ ਕੀਤਾ ਹੋਇਆ ਸੀ, ਕੋਈ ਫੈਕਟਰੀ ਨਹੀਂ ਇੱਥੇ ਚਲਾ ਰਹੇ ਸੀਗੇ, ਇੱਥੇ ਇਹਨਾਂ ਦੇ ਰੈਜ਼ੀਡੈਂਸ਼ੀਅਲ ਹੀ ਸੀ, ਰਹਿ ਰਹੇ ਸੀਗੇ ਇੱਥੇ।
ਸਟੋਰ ਕੀਤਾ ਕੁਝ ਸਮਾਨ ਇਹਨਾਂ ਨੇ? ਤੇ ਕਾਰਨ ਕੋਈ ਪਤਾ ਲੱਗ ਪਾਇਆ ਕਿ ਅੱਗ ਕਿੱਥੋਂ ਸ਼ੁਰੂ ਹੋਈ, ਕਿੱਦਾਂ ਲੱਗੀ ਕੁਝ?
ਜਿੰਨਾ ਕੁ ਮੇਰੇ ਸਾਹਮਣੇ ਅਜੇ ਤੱਕ ਮੈਨੂੰ ਚੀਜ਼ ਆਈ ਹੈ, ਫਲਕਚੁਏਸ਼ਨ ਨੂੰ ਜਾਂ ਸ਼ਾਰਟ ਸਰਕਟ ਨੂੰ ਹੀ ਇੱਕ ਰੀਜ਼ਨ ਕਿਹਾ ਜਾ ਰਿਹਾ, ਕਿਉਂਕਿ ਮੈਨੂੰ ਲੱਗਦਾ ਅਜੇ ਬਹੁਤ ਜ਼ਰੂਰਤ ਹੈ ਸਾਡੀ ਇਲੈਕਟ੍ਰਿਸਿਟੀ ਡਿਪਾਰਟਮੈਂਟ ਨੂੰ ਆਪਣੇ ਚੀਜ਼ਾਂ ਤੇ ਕੰਮ ਕਰਨ ਦੀ।
ਸ਼ੁਰੂਆਤ ਅੱਗ ਨੀਚੋਂ ਹੀ ਹੋਈ, ਨੀਚੋਂ ਗਰਾਊਂਡ 'ਚ ਹੀ ਹੋਈ?
ਜੀ ਬਿਲਕੁਲ, ਸ਼ੁਰੂਆਤ ਨੀਚੋਂ ਹੋਈ ਹੈ, ਕਿਉਂਕਿ ਅੱਗੇ ਉੱਪਰ ਜਿਹੜਾ ਹੈਗਾ ਉੱਪਰ ਵਾਲਾ ਇੰਨਾ ਬੁਰਾ ਹਾਲ ਨਹੀਂ ਮੈਨੂੰ ਲੱਗਦਾ। ਜਿਹੜੇ ਦੋ ਦਾ ਕੈਜੁਅਲਟੀ ਬਾਰੇ ਆਪਾਂ ਗੱਲ ਕਰ ਰਹੇ ਹਾਂ, ਉਹ ਦਮ ਘੁੱਟਣ ਨਾਲ ਹੀ ਹੋਇਆ ਜੋ ਵੀ ਹੋਇਆ। ਐਸਾ ਨਹੀਂ ਹੈ ਕਿ ਉਹਨਾਂ ਤੱਕ ਅੱਗ ਪਹੁੰਚ ਗਈ ਬਹੁਤ ਜ਼ਿਆਦਾ, ਉਹ ਧੂਏ ਨਹੀਂ।
ਧੂੰਆਂ ਬਹੁਤ ਜ਼ਿਆਦਾ ਸੀਗਾ।
ਜੀ ਜੀ ਬਿਲਕੁਲ, ਧੂਏ ਦੇ ਕੰਮ ਨਾਲ ਹੀ ਹੋਇਆ।
ਬਾਕੀ ਮੈਂਬਰ ਬਾਹਰ ਆ ਗਏ ਸੀ ਕਿ ਉਹਨਾਂ ਨੂੰ ਵੀ ਉਦੋਂ ਫਾਇਰ ਬ੍ਰਿਗੇਡ ਵਾਲਿਆਂ ਨੇ ਕੱਢਿਆ ਕਿ ਉਹ ਇੱਕਦਮ?
ਮੈਂ ਉਹੀ ਕਹਿ ਰਹੀ ਹਾਂ, ਇੰਨੀ ਅੱਗ ਸੀ ਕਿ ਧੂੰਆਂ ਸੀ, ਕੁਝ ਨਜ਼ਰ ਹੀ ਨਹੀਂ ਸੀ ਆ ਰਿਹਾ। ਜਿੰਨੇ ਜਾਣੇ ਨਿਕਲ ਸਕਦੇ ਸੀ ਉਹ ਬਾਹਰ ਨਿਕਲੇ, ਬਾਕੀ ਦੋ ਜਿਹੜੇ ਕੱਢੇ ਗਏ ਉਹ ਨਾਲਦਿਆਂ ਦੇ ਘਰ ਤੋਂ ਛੱਤ ਦੇ ਉੱਪਰੋਂ ਕੱਢੇ ਗਏ ਜੀ।
ਇਸ ਜੁਆਇੰਟ ਫੈਮਿਲੀ ਹੈ, ਕੌਣ ਫੈਮਿਲੀ, ਥੋੜਾ ਬਾਰੇ ਜ਼ਿਕਰ ਕਰ ਦਿਓ ਉਹਨਾਂ ਦਾ।
ਜੀ ਜੀ ਬਿਲਕੁਲ ਜੁਆਇੰਟ ਫੈਮਿਲੀ ਹੈ। ਆਂਟੀ ਅੰਕਲ ਨੇ, ਦੋ ਉਹਨਾਂ ਦੇ ਬੇਟੇ ਨੇ, ਦੋ ਨੂੰਹਾਂ, ਤੇ ਜਿਹੜੇ ਵੱਡੇ ਵਾਲੇ ਨੇ ਉਹਨਾਂ ਦਾ ਬੇਟਾ ਤੇ ਬੇਟੀ ਉਹਨਾਂ ਦੀ ਬਾਹਰ ਹੈਗੀ ਹੈ। ਜਿਹੜੇ ਛੋਟੇ ਵਾਲੇ ਨੇ ਉਹਨਾਂ ਦੇ ਦੋ ਬੇਟੇ ਨੇ, ਤੇ ਜਿਹੜਾ ਹੈ ਬੱਚੇ ਦੀ ਵੀ ਆਪਾਂ ਗੱਲ ਕਰ ਰਹੇ ਹਾਂ, ਉਹ ਵੱਡੇ ਭਾਈ ਸਾਹਿਬ ਨੇ ਜਿਹੜੇ ਉਹਨਾਂ ਦੇ ਬੇਟੇ ਦੀ ਗੱਲ ਕਰ।
ਵੱਡਾ ਨੁਕਸਾਨ ਹੋਇਆ ਵਾ ਇਲਾਕੇ ਦੇ ਵਿੱਚ।
ਬਿਲਕੁਲ ਬਿਲਕੁਲ ਬਹੁਤ ਵੱਡਾ ਨੁਕਸਾਨ ਹੋਇਆ। ਮੈਨੂੰ ਲੱਗਦਾ ਆਪਾਂ ਫਿਰ ਵੀ ਇਹ ਚੀਜ਼ਾਂ ਨੂੰ ਭੁੱਲ ਸਕਦੇ ਹਾਂ ਜਿਹੜੀਆਂ ਚੀਜ਼ਾਂ ਨੇ, ਮਗਰ ਜਿਹਦੀ ਜਾਨ ਗਈ ਹੈ, ਜਾਨੀ ਜਿਹੜਾ ਨੁਕਸਾਨ ਹੋਇਆ ਉਹ ਕਦੀ ਨਹੀਂ ਭਰਿਆ ਜਾ ਸਕਦਾ। ਕਦੀ ਮੈਨੂੰ ਲੱਗਦਾ ਭੁੱਲ ਹੀ ਨਹੀਂ ਸਕਦੇ, ਅਸੀਂ ਨਹੀਂ ਭੁੱਲ ਸਕਦੇ, ਉਹ ਤਾਂ ਪਰਿਵਾਰ ਵਾਲੇ ਕਿੱਦਾਂ ਇਹ ਚੀਜ਼ਾਂ ਨੂੰ ਫੇਸ ਕਰਨਗੇ। ਕਿ ਬੜਾ ਔਖਾ ਵਕਤ ਹੈ, ਬਹੁਤ ਔਖਾ ਵਕਤ ਹੈ ਜੀ।
ਬਿਲਕੁਲ, ਇਲਾਕੇ ਦੇ ਕੌਂਸਲਰ ਜਿਹੜੇ ਕਿ ਜਾਣਕਾਰੀ ਦੇ ਰਹੇ ਨੇ। ਇੱਕ ਵਾਰ ਤੁਹਾਨੂੰ ਉੱਪਰ ਤੋਂ ਤਸਵੀਰਾਂ ਦਿਖਾ ਦਿੰਦੇ ਹਾਂ। ਨੀਚੋਂ ਜਿਹੜੀ ਇਹ ਅੱਗ ਸ਼ੁਰੂ ਹੋਈ, ਉਸ ਤੋਂ ਬਾਅਦ ਇਹ ਅੱਗ, ਹਾਂ ਬਿਲਕੁਲ ਮੇਰੇ ਕੋਲ ਹੈਗੀ ਹੈ ਵੀਡੀਓ ਜੀ। ਇਹ ਤੁਸੀਂ ਇੱਕ ਮਿੰਟ ਉੱਪਰ ਦਿਖਾ ਦੋਗੇ ਕਿਹੜਾ ਰੂਮ ਹੈਗਾ ਜਿਹੜਾ? ਸੋ ਉੱਪਰਲੀਆਂ ਤਸਵੀਰਾਂ ਵੀ ਅਸੀਂ ਦਿਖਾਉਣ ਦੀ ਕੋਸ਼ਿਸ਼ ਕਰਾਂਗੇ। ਤਾਂ ਪੂਰੇ ਕੱਚ ਜਿਹੜਾ ਵਾ ਇੱਥੇ ਬਿਖਰਿਆ ਹੋਇਆ ਵਾ। ਸਵੇਰੇ ਕਰੀਬ ਜਿਵੇਂ ਦੱਸਿਆ ਕਿ ਇਲਾਕਾ ਨਿਵਾਸੀਆਂ ਨੇ ਕਿ ਸਾਢੇ ਅੱਠ ਵਜੇ ਇਹ ਧੂੰਆਂ ਜਿਹੜਾ ਵਾ ਉੱਠਦਾ ਨਜ਼ਰ ਆਇਆ। ਉਸ ਤੋਂ ਬਾਅਦ ਹੌਲੀ ਹੌਲੀ ਜਿਹੜੀ ਆ ਇਹ ਅੱਗ ਜਿਹੜੀ ਆ ਫੈਲਦੀ ਗਈ। ਤਾਂ ਇਹ ਤਸਵੀਰਾਂ ਜੋ ਤੁਸੀਂ ਦੇਖ ਰਹੇ ਹੋ ਘਰ ਦੀਆਂ ਨੇ, ਆ ਤਸਵੀਰਾਂ ਨੇ, ਤੁਹਾਨੂੰ ਅੰਦਰ ਦੀਆਂ ਤਸਵੀਰਾਂ ਦਿਖਾ ਰਹੇ ਆ। ਘਰ ਦੇ ਵਿੱਚ ਨੌ ਮੈਂਬਰ ਸੀਗੇ, ਜੁਆਇੰਟ ਇਹ ਫੈਮਿਲੀ ਹੈਗੀ ਆ। ਤਾਂ ਪੂਰੇ ਘਰ ਦੇ ਵਿੱਚ ਇਸ ਵਕਤ ਤੁਸੀਂ ਦੇਖ ਸਕਦੇ ਹੋ ਕਾਲਸ਼ ਹੀ ਕਾਲਖ ਨਜ਼ਰ ਆਵੇਗੀ। ਧੂੰਆਂ ਹੀ ਧੂੰਆਂ ਜਿਹੜਾ ਇਸ ਘਰ ਦੇ ਵਿੱਚ ਹੋ ਗਿਆ ਸੀਗਾ ਜਿੱਥੇ ਇਹ ਇਹ ਅੱਗ ਲੱਗੀ ਆ। ਇਸੇ ਘਰ ਦੇ ਵਿੱਚ ਇੱਕ ਕਮਰੇ ਦੇ ਵਿੱਚ ਦਾਦੀ ਅਤੇ ਉਸਦਾ ਪੋਤਾ ਸੀਗਾ। ਤਾਂ ਉਹ ਉਹਨਾਂ ਦਾ ਦੱਸਿਆ ਜਾ ਰਿਹਾ ਕਿ ਸਾਹ ਘੁੱਟਣ ਕਰਕੇ ਹੀ ਉਹਨਾਂ ਦੀ ਜਿਹੜੀ ਆ ਮੌਤ ਹੋ ਗਈ ਆ। ਤਾਂ ਬਜ਼ੁਰਗ ਜਿਹੜੇ ਨੇ ਉਹ ਅੰਦਰ ਕਮਰੇ ਦੇ ਵਿੱਚ ਸੀਗੇ, ਉਹਨਾਂ ਦਾ ਪੋਤਾ ਜਿਹੜਾ ਇਸ ਘਰ ਦੇ ਵਿੱਚ ਇਸੇ ਕਮਰੇ ਦੇ ਵਿੱਚ ਸੀਗਾ। ਇੱਕ ਜੁਆਇੰਟ ਫੈਮਿਲੀ ਹੈਗੀ ਆ, ਘਰ ਦੇ ਵਿੱਚ ਇਹ ਨੌ ਮੈਂਬਰ ਰਹਿੰਦੇ ਨੇ। ਇੱਕ ਬੱਚੀ ਜਿਹੜੀ ਆ ਉਹ ਬਾਹਰ ਵਿਦੇਸ਼ ਦੇ ਵਿੱਚ ਰਹਿੰਦੀ ਹੈਗੀ ਆ। ਤਾਂ ਤੁਰੰਤ ਜਿਹੜੇ ਫਾਇਰ ਬ੍ਰਿਗੇਡ ਦੀਆਂ ਟੀਮਾਂ ਪਹੁੰਚੀਆਂ, ਉਹਨਾਂ ਨੇ ਪੂਰਾ ਸੁਰੱਖਿਆ ਕਵਰ ਜਿਹੜਾ ਪਾ ਕੇ ਦਾਦੀ ਅਤੇ ਉਸ ਪੋਤੇ ਨੂੰ ਬਾਹਰ ਕੱਢਿਆ। ਦੱਸਿਆ ਜਾ ਰਿਹਾ ਸੀ ਕਿ ਉਸ ਵਕਤ ਉਹਨਾਂ ਦੇ ਸਾਹ ਜਿਹੜੇ ਨੇ ਹੌਲੀ ਹੌਲੀ ਚੱਲ ਰਹੇ ਸੀਗੇ। ਤੁਰੰਤ ਉਹਨਾਂ ਨੂੰ ludhiana ਦੇ ਇੱਕ ਹਸਪਤਾਲ ਦੇ ਵਿੱਚ ਦਾਖਲ ਕਰਾਇਆ ਗਿਆ ਜਿੱਥੇ ਉਹਨਾਂ ਦੀ ਮੌਤ ਹੋ ਗਈ ਆ। ਸੋ ਇਹ ਸੂਚਨਾ ਜਿਹੜੀ ਆ ਪ੍ਰਸ਼ਾਸਨ ਵੱਲੋਂ, ਜਿਹੜੇ ਉੱਥੇ ਇਲਾਕੇ ਦੇ ਕੌਂਸਲਰ ਉਹਨਾਂ ਵੱਲੋਂ ਦਿੱਤੀ ਗਈ ਹੈ ਕਿ ਦੋਵਾਂ ਦੀ ਕੈਜੂਅਲਟੀ ਜਿਹੜੀ ਆ ਇਸ ਵਕਤ ਹੋ ਚੁੱਕੀ ਹੈਗੀ ਆ। ਤਾਂ ਹੁਣ ਜਿਹੜੀ ਆ ਜਾਂਚ ਜਿਹੜੀ ਆ ਟੀਮ ਇੱਥੇ ਪਹੁੰਚੇਗੀ, ਪੂਰੀ ਜਾਂਚ ਕੀਤੀ ਜਾਵੇਗੀ ਕਿ ਅੱਗ ਕਿਸ ਤਰ੍ਹਾਂ ਲੱਗੀ ਹੈਗੀ ਆ। ਘਰ ਦੇ ਵਿੱਚ ਇੱਕ ਗਡਾਊਨ ਬਣਿਆ ਹੋਇਆ ਸੀ, ਕੱਪੜਿਆਂ ਦਾ ਗਡਾਊਨ ਸੀਗਾ ਜਿੱਥੇ ਧਾਗਾ ਤੇ ਕੁਝ ਕੱਪੜੇ ਜਿਹੜੇ ਨੇ ਸਟੋਰ ਕੀਤੇ ਹੋਏ ਸੀਗੇ। ਇਹ ਅੱਗ ਜਿਹੜੀ ਦੱਸੀ ਜਾ ਰਹੀ ਕਿ ਉੱਥੋਂ ਹੀ ਸ਼ੁਰੂ ਹੋਈ, ਉਸ ਤੋਂ ਬਾਅਦ ਇੱਕ ਭਾਂਬੜ ਜਿਹੜਾ ਮੱਚ ਗਿਆ। ਕੁਝ ਸਮਝ ਨਹੀਂ ਆਇਆ ਕਿ ਬਾਹਰ ਨਿਕਲਣ ਦਾ ਜਿਹੜਾ ਵਾ ਮੌਕਾ ਦਿੱਤਾ ਜਾਵੇ। ਦੋ ਲੋਕ ਜਿਹੜੇ ਨੇ ਛੱਤ ਟੱਪ ਕੇ ਜਿਹੜੇ ਬਾਹਰ ਨਿਕਲੇ ਨੇ, ਦੋ ਜਿਹੜੇ ਲੋਕ ਨੇ ਅੰਦਰ ਫਸ ਗਏ ਸੀ ਜਿਨ੍ਹਾਂ ਨੂੰ ਫਾਇਰ ਬ੍ਰਿਗੇਡ ਦੀ ਟੀਮਾਂ ਨੇ ਕੱਢਿਆ ਸੀਗਾ। ਕੈਮਰਾਮੈਨ ਗੁਰਿੰਦਰ ਦੇ ਨਾਲ ਨਰਿੰਦਰ ਕੁਮਾਰ, jagbani ਟੀਵੀ, ludhiana.